ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਵੀਰ ਆਪਣਾ?
ਸੁਖਵਿੰਦਰ ਸਿੰਘ ਬਾਈ।
ਠੀਕ ਹੋ ਜੀ। ਤੇ ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਬਾਜਾਖਾਨਾ ਰੋਡ, ਪੈਟਰੋਲ ਪੰਪ ਦੇ ਸਾਹਮਣੇ ਬਾਈ ਜੀ।
ਹਾਂ, ਠੀਕ ਹੋ ਜੀ।
ਨੇੜੇ ਨੇੜੇ ਸੂਏ ਦਾ ਪੁਲ ਜੀ।
ਠੀਕ ਹੋ ਜੀ। ਬਾਈ ਦਾ ਜਿਹੜਾ ਘਰ ਆ ਵੀਰੇ ਬਾਜਾਖਾਨਾ ਰੋਡ ਤੇ ਪੈਟਰੋਲ ਪੰਪ ਦੇ ਕੋਲ ਘਰ ਆ, ਕੋਲ ਸੂਆ ਪੈਂਦਾ, ਜਮਾਂ ਸਾਹਮਣੇ ਘਰ ਆ ਬਾਈ ਦਾ। ਤੇ ਠੀਕ ਹੋ ਜੀ।
ਪੰਪ ਦੇ ਸਾਹਮਣੇ।
ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਕਿ ਘਰ ਦਾ ਪਸ਼ੂ ਹੈ?
ਨਹੀਂ ਜੀ, ਨਹੀਂ, ਆਪਦੇ।
ਠੀਕ ਹੋ ਜੀ। ਤੇ ਵੀਰ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ?
ਇੱਕ ਵੈੜੀ ਹੈ ਬਾਈ, ਸਾਹੀਵਾਲ।
ਇੱਕ ਸਾਹੀਵਾਲ ਵੈੜ ਆ ਵੀਰੇ, ਦੇਖ ਸਕਦੇ ਹੋ।
ਦੂਜਾ ਸੂਆ, 11 ਕਿਲੋ ਦੁੱਧ ਬਾਈ।
ਠੀਕ ਹੋ ਜੀ। ਕਿੰਨਾ ਦਿਨ ਹੋ ਗਏ ਵੀਰੇ ਸੂਈ ਨੂੰ?
10 ਦਿਨ ਹੋ ਗਏ ਬਾਈ ਜੀ।
ਬਾਈ ਜੀ ਵੈੜ ਨੂੰ 10 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਆ ਤੇ 10-11 ਲੀਟਰ ਦੁੱਧ ਤਿਆਰ ਆ। ਬਾਈ ਆਪਾਂ ਜੋਖ ਕੇ ਦੇਵਾਂਗੇ ਦੁੱਧ?
ਹਾਂ ਬਾਈ ਜੀ।
ਠੀਕ ਹੋ ਜੀ। ਤੇ ਮਗਰ ਇਹਦੇ ਵੱਛੀ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਆ ਵੀਰੇ ਵੱਛੀ ਵੀ, ਰੰਗ ਰੂਪ ਵੱਲੋਂ ਵੇਖ ਸਕਦੇ ਹੋ ਵੀਰੇ, ਚੰਗੀ ਆ ਬਾਡੀ ਬਣਤਰ ਦੀ ਚੰਗੀ ਆ ਵੈੜ, ਪਿੱਠ ਪੁੜਾ ਚੰਗਾ ਵੀਰੇ, ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਥਣ ਲੱਗਿਆ ਹੋਇਆ ਵੈੜ ਨੂੰ।
ਬੱਚੀ ਹੈ ਬਾਈ ਜੀ।
ਮਾੜਾ ਤੋਰਾ ਵਿਖਾ ਦੀ ਵੀਰੇ, ਪਿੱਠ ਪੁੜੇ ਦੀ ਚੰਗੀ ਆ, ਚੰਗਾ ਹਵਾਨਾ, ਸੋਹਣਾ ਹਵਾਨਾ ਬਾਈ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ, ਚੰਗੇ ਵਜਨ ਚ ਵੈੜ ਬਾਈ, ਘਰ ਦੀ ਵੈੜ ਆ ਬਾਈ ਦੀ। 10 ਦਿਨ ਹੋ ਗਏ ਵੀਰੇ ਸੂਈ ਨੂੰ, ਇਸ ਟਾਈਮ 10-11 ਲੀਟਰ ਦੁੱਧ ਤਿਆਰ ਆ ਵੀਰੇ। ਆ ਜਾਓ ਬਾਈ ਜੀ, ਮਾੜੋ ਵੀਰੇ। ਇਧਰੋਂ ਵੇਖ ਸਕਦੇ ਹੋ ਵੀਰੇ, ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਸ਼ਾਨਦਾਰ ਆ ਵੈੜ। ਚੰਗਾ ਤੋਰਾ ਵੀਰੇ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਆ ਸਕਦੇ ਹੋ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਇਧਰੋਂ, ਚੰਗਾ ਥਣ ਆ ਬਾਈ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
45,000 ਬਾਈ ਜੀ।
ਮੁੱਲ ਇਹਦਾ ਬਾਈ 45,000 ਰੁਪਇਆ ਮੁੱਲ ਕਰਦੇ ਬਾਈ ਵਰਗੇ। ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਜੀ?
ਹਾਂ, ਕੀਤਾ ਜਾਊਗਾ ਬਾਈ ਜੀ ਮਾਨਤਾ।
ਮੌਕੇ ਤੇ ਮਾਨਤਾਨ ਵੀ ਪੂਰਾ ਕੀਤਾ ਜਾਊਗਾ। ਤੇ ਆਪਣਾ ਫੋਨ ਨੰਬਰ ਬੋਲ ਦਿਓ ਵੀਰ।
98787 50313।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
98787 50313।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਜੀ ਬਾਈ ਜੀ ਇੱਕ ਆਪਣੇ ਕੋਲ ਹੋਰ ਚੀਜ਼ ਕੀ ਵਿਕਾਊ ਆ ਜੀ?
ਟਰਾਲਾ ਵਿਕਾਊ ਹੈ ਬਾਈ ਜੀ।
ਟਰਾਲਾ ਵਿਕਾਊ, ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਟਰਾਲਾ ਤੁਹਾਡੇ ਸਾਹਮਣੇ ਹੀ ਆ ਬਾਈ। ਕਿੰਨੇ ਕੁ ਟਾਈਮ ਦਾ ਬਾਈ ਆਪਣੇ ਘਰ ਇਹ?
ਹੋ ਗਏ 5 ਸਾਲ ਬਾਈ।
5 ਸਾਲ ਹੋ ਗਏ ਬਾਈ। ਟਾਇਰ ਟੂਰ ਦੇਖ ਸਕਦੇ ਹੋ ਬਾਈ, ਲਗਭਗ ਖਤਮ ਆ ਵੀਰੇ ਟਾਇਰ, ਦੂਰੋਂ ਦੇਖ ਸਕਦੇ ਹੋ।
ਵਿੱਚੋਂ ਵਧੀਆ ਪਿਆ ਬਾਈ, ਅੰਦਰਲੇ ਟਾਇਰ ਵੇਖ ਸਕਦੇ ਹੋ। ਲਗਭਗ ਵੀਰੇ ਟਾਇਰ ਖਤਮ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਬਾਈ ਰੇਟ ਰੂਟ ਕਰਦੇ ਆ। ਬਾਈ ਜੀ, ਬਾਈ ਜੀ ਕੀ ਰੇਟ ਕਰਦੇ ਜੀ ਆਪਾਂ?
ਲੱਖ ਰੁਪਏ ਜੀ।
ਲੱਖ ਰੁਪਈਆ ਬਾਈ ਮੁੱਲ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਕੀਤਾ ਜਾਊਗਾ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।